ਦੇਖੋ ਜੋ ਜੋ ਗੱਲਾਂ ਮੈਂ ਤੁਹਾਨੂੰ ਕਹੀਆਂ ਉਹ ਇੱਕ ਇੱਕ ਗੱਲ ਸੱਚ ਹੁੰਦੀ ਜਾ ਰਹੀ ਹੈ ਭਗਵੰਤ ਮਾਨ ਦੀ ਕੇਜਰੀਬਾਲ ਦੀ ਬੁਖਲਾਹਟ ਮੈਨੂੰ ਚੁੱਪ ਕਰਾਉਣ ਦੀ ਆਪੋਜੀਸ਼ਨ ਦੇ ਲੀਡਰਸ ਨੂੰ ਚੁੱਪ ਕਰਾਉਣ ਦੀ ਕਿਉਂਕਿ ਬਹੁਤ ਘੱਟ ਬੋਲਦੇ ਹਨ ਅੱਜ ਵੇਖਣ ਨੂੰ ਮਿਲੇ ਚਿੰਤ ਅੱਜ ਹੀ ਮੇਰੇ ਤੇ ਕੱਲ ਰਾਤ ਨੂੰ ਵਿਜੀਲੈਂਸ ਦਾ ਪੱarcha ਦਰਜ ਕੀਤਾ ਅੱਜ ਇੱਕ ਇੰਦਰਪਾਲ ਨਹਾਉ ਦੇ ਡੀਐਸਪੀ ਜਿਹੜੇ ਆਪਦੇ ਨੂੰ ਕੋਈ ਇੰਟਰੋਡਕਸ਼ਨ ਨਹੀਂ ਦਿੱਤੀ ਪਰ ਯਾਹਾਂ ਤੋਂ ਵੱਤ ਬੰਦੇ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਕਿੱਥੇ ਸੀ ਸੀ ਕੇ ਹੈ ਵਿਕੇ ਉੱਥੇ ਧਾਵਾ ਬੋਲਿਆ ਮੈਂ ਲੋਕਾਂ ਨੂੰ ਮਿਲ ਰਿਹਾ ਸੀ ਸਵੇਰੇ ਧੱਕੇ ਨਾਲ ਮਾਰ-ਮਾਰ ਠੋਡੇ ਅੰਦਰ ਬੜਿਆ ਹਾਂ ਉਸ ਤੋਂ ਬਾਅਦ ਜਦ ਇੱਥੇ ਮਾਹੌਲ ਇਸ ਗੱਲ ਤੇ ਲੋਕਾਂ ਨੇ ਇਤਰਾਜ਼ ਕੀਤਾ ਕਿ ਇਹ ਕੀ ਤਰੀਕਾ ਤੁਸੀਂ ਕਾਨੂੰਨ ਨੂੰ ਅਸੀਂ ਸਬਮਿਟ ਕਰਦੇ ਮਗਰ ਕਾਨੂੰਨ ਦੀਆਂ ਧੱਜੀਆਂ ਉਡਾਉਂਦੀ ਉਹਨਾਂ ਨੂੰ ਫੋਨ ਆ ਰਹੀ ਸੀ ਪਿੱਛੋਂ ਭਗਵੰਤ ਮਾਨ ਦੇ ਆ ਕੇ ਜਰੀਬਾਲ ਦੇ ਪੁੱਛੋ ਜੱਸ ਜਰ ਗਿਆ ਸਰ ਕਰਦੇ ਸੀ ਔਰ ਆ ਕੇ ਇਥੇ ਠੱਕੇ ਨਾਲ ਆ ਕੇ ਧੱਕੇ ਸ਼ੈਸ਼ੂ ਜੀ ਸੀਨੀਅਰ ਅਫਸਰ ਆਏ ਦੇ ਇੰਟਰਵਿਊਡ ਔਰ ਉਹਨਾਂ ਨੇ ਕਿਆਇ ਪੁੱਛਦੇ ਕੁਝ ਉਹ ਪਰਚਾ ਦਿੱਤਾ ਵੀ ਅਬਸੋਲਿਟ ਟੂਰ ਮੈਨੂੰ ਪਹਿਤਾ ਪਹਿਲਾਂ ਹੀ ਗਿਆ ਸੀ ਮੈਂ ਪਹਿਲਾਂ ਕਿਆ ਸੀਗਾ ਕਿ ਏ ਡੀ ਜੀ ਕੀ ਪਰਮਾਨ ਨੂੰ ਜਦ ਬਦਲਿਆ ਇਸ ਦੀ ਬਦਲਿਆ ਕਿ ਤੁਸੀਂ ਪਰਚਾ ਬਿਜਨਸ ਦਾ ਨਹੀਂ ਦਿੱਤਾ ਹੁਣ ਲਾਇਆ ਇਸੇ ਕੰਮ ਔਰ ਹੁਣ ਮੈਨੂੰ ਪਤਾ ਲੱਗਿਆ ਕਿ ਚੰਡੀਗੜ੍ਹ 'ਚ ਘਰ 'ਚ ਕੋਈ ਨਹੀਂ ਹੈ ਉੱਥੇ ਪ੍ਰੈਸ ਪਾਸਿੰਗ ਕਰ ਰਿਹਾ ਅੰਦਰ ਵੜ ਗਏ ਆ ਔਰ ਪਲਾਂਟ ਕਰ ਸਕਦੇ ਕੁਝ ਮੇਰੇ ਘਰ 'ਚ ਇੱਥੇ ਵੀ ਪਲਾਂਟ ਕਰ ਸਕਦੇ ਪ੍ਰੈਸ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ ਵਕੀਲਾਂ ਨੂੰ ਧੱਕੇ ਮਾਰੇ ਗਏ ਆ ਕਾਨੂੰਨ ਦੀ ਹਰ ਤਰੀਕੇ ਦੀ ਧਰਜੀ ਵਿਜੀਲੈਂਸ ਦਾ ਡੀਏ ਦਾ ਪਰਚਾ ਜੇ ਦਰਜ ਕਰਨਾ ਸੀ ਨੋਟਿਸ ਦੇ ਦਿੰਦੇ ਦਰਜ ਕਰ ਦਿੰਦੇ ਜਿਹੜਾ ਦਰਜ ਕਰ ਸੋ ਬੜਾ ਕਲੀਅਰ ਹੈ ਕਿ ਕਾਨੂੰਨ ਦੀਆਂ ਤਜੀਆਂ ਮਾਰੀਆਂ ਜਾਂ ਇਹਦੇ ਬਖਲਾਹਟ ਨੇ ਮਗਰ ਮੈਂ ਤੁਹਾਨੂੰ ਪਹਿਲਾਂ ਵੀ ਕਹਿਆ ਸੀ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਲੜਾਈ ਲੜਾਂਗੇ ਔਰ ਜਿਵੇਂ ਐਨਡੀਪੀਐਸ ਦੇ ਪਰਚੇ ਤੇ ਸਰਕਾਰ ਫੇਰ ਹੋਈ ਮੈਂ ਤੁਹਾਨੂੰ ਪਿਆ ਸੀ ਨਿਕੰਮਾ ਪਰਚਾ ਕਰਦੇ ਔਰ ਡੀਏ ਦਾ ਪਰਚਾ ਨਿਕੰਮਾ ਹੀ ਔਰ ਸਿਰਫ ਇਹ ਚਲੀ ਆ ਕਿ ਚੁੱਪ ਕਰਾਓ ਆਪੋਜੀਸ਼ਨ ਆਪੋਜੀਸ਼ਨ ਨਹੀਂ ਚੁੱਪ ਕਰੂਗੀ ਪੰਜਾਬ ਦੇ ਲੋਕ ਜਾਗਣ ਤਕੜੇ ਹੋ ਕੇ ਲੜਾਈ ਲੜਨ ਔਰ ਮੈਂ ਤੁਹਾਨੂੰ ਅੱਜ ਦੱਸਣਾ ਬੜੇ ਝੂਠ ਦੱਸੇ ਜਾਂਦੇ ਸਭ ਝੂਠ ਕਹੂਗਾ ਕੋਈ ਇਹ ਜੀ ਗੱਲ ਨਹੀਂ एवरीथिंग ਇਜ਼ ਇਨ ਕੰਟੈਕਸਟ ਪ੍ਰੂਫ ਇਹਨਾਂ ਸਾਰੀਆਂ ਕਹਾਣੀਆਂ ਸੱਚ ਬੀਚੀਆਂ ਜਾਣ ਇਹ ਜਿਵੇਂ ਸੁਪਰੀਮ ਕੋਰਟ ਚ ਗਏ ਫੇਲ ਹੋ ਪਏ ਆਏ ਹਾਈ ਕੋਰਟ ਚ ਫੇਲ ਹੋਏ ਇਸ 스테ਜ ਜੀ ਵੀ ਫੇਲ ਹੋ ਗਏ ਮਗਰ ਸੱਚਾਈ ਲੋਕਾਂ ਨੂੰ ਪਤਾ ਹੋਣੀ ਚਾਹੀਦੀ ਕਿ ਕਿਵੇਂ ਧੜੀਆਂ ਪਾਈਆਂ ਜਾ ਰਹੀਆਂ ਉਹ ਮੈਂ ਪਹਿਲੇ ਦਿਨ ਗਿਆ ਸੀ ਭਗਵੰਤ ਜੀ ਆਖ ਲੋਤਾਈ ਟੱਕਰਾਂ ਦੇ ਆਈ ਐਮ ਕਾਨੂੰਨ ਨੂੰ ਮੰਨਦੇ ਸਬਮਿਟਡ ਮਗਰ ਤੱਕੇ ਛਾਏ